ਵੀ ਦੋਸਤੋ, ਦੱਸਿਓ ਕਮੈਂਟ ਕਰਕੇ ਵੀ ਇਹ ਗਲਤੀ ਕਿਹਦੀ ਹੈ, ਕਿਉਂਕਿ ਇੱਥੇ ਹਾਈਵੇ ਦੇ ਉੱਤੇ ਗੱਡੀ ਨੇ ਵੀ ਤੇਜ਼ ਜਾਣਾ ਤੇ ਵੈਨ ਨੇ ਵੀ ਮੁੜਨਾ ਸੀਗਾ। ਦੇਖੋ ਕਿਵੇਂ ਵੈਨ ਜਿਹੜੀ ਹੈ ਨਾ ਡਿੱਗੀ ਤੇ ਥੱਲੇ ਡਿੱਗਣ ਸਾਰ ਦੇਖੋ ਜਿਹੜੇ ਇਹਦੇ ਟਾਇਰ ਨੇ ਉੱਤੇ ਹੋ ਕੇ ਡਿੱਗੀ ਹੈ। ਟਾਇਰ, ਚਾਰੇ ਟਾਇਰ ਚੱਕੇ ਗਏ ਸੀਗੇ ਤੇ ਕਿਵੇਂ ਹਨਾ ਲੋਕ ਇਹਦੇ ਵਿੱਚੋਂ ਨਿਕਲ ਰਹੇ ਨੇ। ਕੱਲਾ ਕੱਲਾ ਬੰਦਾ ਪਹਿਲਾਂ ਉੱਪਰ ਦੀ ਬਾਹਰ ਆਇਆ ਤੇ ਫਿਰ ਉਹਨੇ ਆ ਕੇ ਅੱਗੋਂ ਦੀ ਜਿਹੜੇ ਬੰਦੇ ਕੱਢਣੇ ਸ਼ੁਰੂ ਕੀਤੇ। ਇਹ ਗਲਤੀ ਗੱਡੀ ਵਾਲੇ ਦੀ ਮੰਨੀ ਜਾਂਦੀ ਹੈ, ਕਿਉਂਕਿ ਗੱਡੀ ਓਵਰ ਸਪੀਡ ਦੇ ਉੱਤੇ ਆ ਰਹੀ ਸੀਗੀ। ਤੁਸੀਂ ਵੀ ਜੇਕਰ ਹਾਈਵੇ ਦੇ ਉੱਤੇ ਚੱਲਦੇ ਹੋ ਤਾਂ ਆਪਣੀ ਨਾਰਮਲ ਸਪੀਡ 70 ਤੋਂ 80 ਰੱਖਿਆ ਕਰੋ, ਤਾਂ ਕਿ ਤੁਹਾਡੀ ਗੱਡੀ ਜਿਹੜੀ ਕੰਟਰੋਲ ਹੋ ਸਕੇ। ਨਹੀਂ ਤਾਂ ਜੇ ਤੁਸੀਂ ਉੱਤੋਂ ਤੇਜ਼ ਸਪੀਡ ਕਰਦੇ ਹੋ ਤਾਂ ਤੁਹਾਡੀ ਤੇਜ਼ ਸਪੀਡ ਦੇ ਹਿਸਾਬ ਨਾਲ ਗੱਡੀ ਦਾ ਐਕਸੀਡੈਂਟ ਹੋਣਾ ਲਾਜ਼ਮੀ ਹੈ। ਹਾਂ, ਜਿੱਥੇ ਕੋਈ ਕੱਟ ਨਹੀਂ ਹੈਗਾ, ਜਿੱਥੇ ਹਾਈਵੇ ਸਿੱਧਾ ਹੈਗਾ, ਤੁਸੀਂ ਉੱਥੇ ਸਪੀਡ ਕਰ ਸਕਦੇ ਹੋ, ਜਿੱਥੇ 100 ਦੀ ਲਿਮਟ ਹੈਗੀ ਆ। ਪਰ ਇਹੋ ਜਿਹੇ ਛੋਟੇ-ਮੋਟੇ ਹਾਈਵੇਆਂ ਦੇ ਉੱਤੇ ਤੁਸੀਂ ਗੱਡੀ ਨਾ ਭਜਾਓ, ਨਹੀਂ ਤਾਂ ਇਹੋ ਜਿਹੇ ਚਾਂਸ ਤੁਹਾਡੇ ਨਾਲ ਵੀ ਹੋ ਸਕਦਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਦੱਸਿਓ ਵੀ ਗਲਤੀ ਅਸਲ ਹੈ ਕਿਹਦੀ ਹੈ, ਤੁਹਾਨੂੰ ਕਿਹਦੀ ਗਲਤੀ ਲੱਗਦੀ ਹੈ, ਸ਼ੇਅਰ ਕਰਕੇ ਜ਼ਰੂਰ ਦੱਸਿਓ ਬਾਈ। ਵੀ ਦੋਸਤੋ, ਦੱਸਿਓ ਕਮੈਂਟ ਕਰਕੇ ਵੀ ਇਹ ਗਲਤੀ ਕਿਹਦੀ ਹੈ, ਕਿਉਂਕਿ ਇੱਥੇ ਹਾਈਵੇ ਦੇ ਉੱਤੇ ਗੱਡੀ ਨੇ ਵੀ ਤੇਜ਼ ਜਾਣਾ ਤੇ ਵੈਨ ਨੇ ਵੀ ਮੁੜਨਾ ਸੀਗਾ। ਦੇਖੋ ਕਿਵੇਂ ਵੈਨ ਜਿਹੜੀ ਹੈ ਨਾ ਡਿੱਗੀ ਤੇ ਥੱਲੇ ਡਿੱਗਣ ਸਾਰ ਦੇਖੋ ਜਿਹੜੇ ਇਹਦੇ ਟਾਇਰ ਨੇ ਉੱਤੇ ਹੋ ਕੇ ਡਿੱਗੀ ਹੈ। ਟਾਇਰ, ਚਾਰੇ ਟਾਇਰ ਚੱਕੇ ਗਏ ਸੀਗੇ ਤੇ ਕਿਵੇਂ ਹਨਾ ਲੋਕ ਇਹਦੇ ਵਿੱਚੋਂ ਨਿਕਲ ਰਹੇ ਨੇ। ਕੱਲਾ ਕੱਲਾ ਬੰਦਾ ਪਹਿਲਾਂ ਉੱਪਰ ਦੀ ਬਾਹਰ ਆਇਆ ਤੇ ਫਿਰ ਉਹਨੇ ਆ ਕੇ ਅੱਗੋਂ ਦੀ ਜਿਹੜੇ ਬੰਦੇ ਕੱਢਣੇ ਸ਼ੁਰੂ ਕੀਤੇ। ਇਹ ਗਲਤੀ ਗੱਡੀ ਵਾਲੇ ਦੀ ਮੰਨੀ ਜਾਂਦੀ ਹੈ, ਕਿਉਂਕਿ ਗੱਡੀ ਓਵਰ ਸਪੀਡ ਦੇ ਉੱਤੇ ਆ ਰਹੀ ਸੀਗੀ। ਤੁਸੀਂ ਵੀ ਜੇਕਰ ਹਾਈਵੇ ਦੇ ਉੱਤੇ ਚੱਲਦੇ ਹੋ ਤਾਂ ਆਪਣੀ ਨਾਰਮਲ ਸਪੀਡ 70 ਤੋਂ 80 ਰੱਖਿਆ ਕਰੋ, ਤਾਂ ਕਿ ਤੁਹਾਡੀ ਗੱਡੀ ਜਿਹੜੀ ਕੰਟਰੋਲ ਹੋ ਸਕੇ। ਨਹੀਂ ਤਾਂ ਜੇ ਤੁਸੀਂ ਉੱਤੋਂ ਤੇਜ਼ ਸਪੀਡ ਕਰਦੇ ਹੋ ਤਾਂ ਤੁਹਾਡੀ ਤੇਜ਼ ਸਪੀਡ ਦੇ ਹਿਸਾਬ ਨਾਲ ਗੱਡੀ ਦਾ ਐਕਸੀਡੈਂਟ ਹੋਣਾ ਲਾਜ਼ਮੀ ਹੈ। ਹਾਂ, ਜਿੱਥੇ ਕੋਈ ਕੱਟ ਨਹੀਂ ਹੈਗਾ, ਜਿੱਥੇ ਹਾਈਵੇ ਸਿੱਧਾ ਹੈਗਾ, ਤੁਸੀਂ ਉੱਥੇ ਸਪੀਡ ਕਰ ਸਕਦੇ ਹੋ, ਜਿੱਥੇ 100 ਦੀ ਲਿਮਟ ਹੈਗੀ ਆ। ਪਰ ਇਹੋ ਜਿਹੇ ਛੋਟੇ-ਮੋਟੇ ਹਾਈਵੇਆਂ ਦੇ ਉੱਤੇ ਤੁਸੀਂ ਗੱਡੀ ਨਾ ਭਜਾਓ, ਨਹੀਂ ਤਾਂ ਇਹੋ ਜਿਹੇ ਚਾਂਸ ਤੁਹਾਡੇ ਨਾਲ ਵੀ ਹੋ ਸਕਦਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਦੱਸਿਓ ਵੀ ਗਲਤੀ ਅਸਲ ਹੈ ਕਿਹਦੀ ਹੈ, ਤੁਹਾਨੂੰ ਕਿਹਦੀ ਗਲਤੀ ਲੱਗਦੀ ਹੈ, ਸ਼ੇਅਰ ਕਰਕੇ ਜ਼ਰੂਰ ਦੱਸਿਓ ਬਾਈ। ਵੀ ਦੋਸਤੋ, ਦੱਸਿਓ ਕਮੈਂਟ ਕਰਕੇ ਵੀ ਇਹ ਗਲਤੀ ਕਿਹਦੀ ਹੈ, ਕਿਉਂਕਿ ਇੱਥੇ ਹਾਈਵੇ ਦੇ ਉੱਤੇ ਗੱਡੀ ਨੇ ਵੀ ਤੇਜ਼ ਜਾਣਾ ਤੇ ਵੈਨ ਨੇ ਵੀ ਮੁੜਨਾ ਸੀਗਾ। ਦੇਖੋ ਕਿਵੇਂ ਵੈਨ ਜਿਹੜੀ ਹੈ ਨਾ ਡਿੱਗੀ ਤੇ ਥੱਲੇ ਡਿੱਗਣ ਸਾਰ ਦੇਖੋ ਜਿਹੜੇ ਇਹਦੇ ਟਾਇਰ ਨੇ ਉੱਤੇ ਹੋ ਕੇ ਡਿੱਗੀ ਹੈ। ਟਾਇਰ, ਚਾਰੇ ਟਾਇਰ ਚੱਕੇ ਗਏ ਸੀਗੇ ਤੇ ਕਿਵੇਂ ਹਨਾ ਲੋਕ ਇਹਦੇ ਵਿੱਚੋਂ ਨਿਕਲ ਰਹੇ ਨੇ। ਕੱਲਾ ਕੱਲਾ ਬੰਦਾ ਪਹਿਲਾਂ ਉੱਪਰ ਦੀ ਬਾਹਰ ਆਇਆ ਤੇ ਫਿਰ ਉਹਨੇ ਆ ਕੇ ਅੱਗੋਂ ਦੀ ਜਿਹੜੇ ਬੰਦੇ ਕੱਢਣੇ ਸ਼ੁਰੂ ਕੀਤੇ। ਇਹ ਗਲਤੀ ਗੱਡੀ ਵਾਲੇ ਦੀ ਮੰਨੀ ਜਾਂਦੀ ਹੈ, ਕਿਉਂਕਿ ਗੱਡੀ ਓਵਰ ਸਪੀਡ ਦੇ ਉੱਤੇ ਆ ਰਹੀ ਸੀਗੀ। ਤੁਸੀਂ ਵੀ ਜੇਕਰ ਹਾਈਵੇ ਦੇ ਉੱਤੇ ਚੱਲਦੇ ਹੋ ਤਾਂ ਆਪਣੀ ਨਾਰਮਲ ਸਪੀਡ 70 ਤੋਂ 80 ਰੱਖਿਆ ਕਰੋ, ਤਾਂ ਕਿ ਤੁਹਾਡੀ ਗੱਡੀ ਜਿਹੜੀ ਕੰਟਰੋਲ ਹੋ ਸਕੇ। ਨਹੀਂ ਤਾਂ ਜੇ ਤੁਸੀਂ ਉੱਤੋਂ ਤੇਜ਼ ਸਪੀਡ ਕਰਦੇ ਹੋ ਤਾਂ ਤੁਹਾਡੀ ਤੇਜ਼ ਸਪੀਡ ਦੇ ਹਿਸਾਬ ਨਾਲ ਗੱਡੀ ਦਾ ਐਕਸੀਡੈਂਟ ਹੋਣਾ ਲਾਜ਼ਮੀ ਹੈ। ਹਾਂ, ਜਿੱਥੇ ਕੋਈ ਕੱਟ ਨਹੀਂ ਹੈਗਾ, ਜਿੱਥੇ ਹਾਈਵੇ ਸਿੱਧਾ ਹੈਗਾ, ਤੁਸੀਂ ਉੱਥੇ ਸਪੀਡ ਕਰ ਸਕਦੇ ਹੋ, ਜਿੱਥੇ 100 ਦੀ ਲਿਮਟ ਹੈਗੀ ਆ। ਪਰ ਇਹੋ ਜਿਹੇ ਛੋਟੇ-ਮੋਟੇ ਹਾਈਵੇਆਂ ਦੇ ਉੱਤੇ ਤੁਸੀਂ ਗੱਡੀ ਨਾ ਭਜਾਓ, ਨਹੀਂ ਤਾਂ ਇਹੋ ਜਿਹੇ ਚਾਂਸ ਤੁਹਾਡੇ ਨਾਲ ਵੀ ਹੋ ਸਕਦਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਦੱਸਿਓ ਵੀ ਗਲਤੀ ਅਸਲ ਹੈ ਕਿਹਦੀ ਹੈ, ਤੁਹਾਨੂੰ ਕਿਹਦੀ ਗਲਤੀ ਲੱਗਦੀ ਹੈ, ਸ਼ੇਅਰ ਕਰਕੇ ਜ਼ਰੂਰ ਦੱਸਿਓ ਬਾਈ। ਵੀ ਦੋਸਤੋ, ਦੱਸਿਓ ਕਮੈਂਟ ਕਰਕੇ ਵੀ ਇਹ ਗਲਤੀ ਕਿਹਦੀ ਹੈ, ਕਿਉਂਕਿ ਇੱਥੇ ਹਾਈਵੇ ਦੇ ਉੱਤੇ ਗੱਡੀ ਨੇ ਵੀ ਤੇਜ਼ ਜਾਣਾ ਤੇ ਵੈਨ ਨੇ ਵੀ ਮੁੜਨਾ ਸੀਗਾ। ਦੇਖੋ ਕਿਵੇਂ ਵੈਨ ਜਿਹੜੀ ਹੈ ਨਾ ਡਿੱਗੀ ਤੇ ਥੱਲੇ ਡਿੱਗਣ ਸਾਰ ਦੇਖੋ ਜਿਹੜੇ ਇਹਦੇ ਟਾਇਰ ਨੇ ਉੱਤੇ ਹੋ ਕੇ ਡਿੱਗੀ ਹੈ। ਟਾਇਰ, ਚਾਰੇ ਟਾਇਰ ਚੱਕੇ ਗਏ ਸੀਗੇ ਤੇ ਕਿਵੇਂ ਹਨਾ ਲੋਕ ਇਹਦੇ ਵਿੱਚੋਂ ਨਿਕਲ ਰਹੇ ਨੇ।
ਕੱਲਾ ਕੱਲਾ ਬੰਦਾ ਪਹਿਲਾਂ ਉੱਪਰ ਦੀ ਬਾਹਰ ਆਇਆ ਤੇ ਫਿਰ ਉਹਨੇ ਆ ਕੇ ਅੱਗੋਂ ਦੀ ਜਿਹੜੇ ਬੰਦੇ ਕੱਢਣੇ ਸ਼ੁਰੂ ਕੀਤੇ। ਇਹ ਗਲਤੀ ਗੱਡੀ ਵਾਲੇ ਦੀ ਮੰਨੀ ਜਾਂਦੀ ਹੈ ਕਿਉਂਕਿ ਗੱਡੀ ਓਵਰ ਸਪੀਡ ਦੇ ਉੱਤੇ ਆ ਰਹੀ ਸੀਗੀ। ਤੁਸੀਂ ਵੀ ਜੇਕਰ ਹਾਈਵੇ ਦੇ ਉੱਤੇ ਚੱਲਦੇ ਹੋ ਤਾਂ ਆਪਣੀ ਨਾਰਮਲ ਸਪੀਡ 70 ਤੋਂ 80 ਰੱਖਿਆ ਕਰੋ ਤਾਂ ਕਿ ਤੁਹਾਡੀ ਗੱਡੀ ਜਿਹੜੀ ਕੰਟਰੋਲ ਹੋ ਸਕੇ। ਨਹੀਂ ਤਾਂ ਜੇ ਤੁਸੀਂ ਉੱਤੋਂ ਤੇਜ਼ ਸਪੀਡ ਕਰਦੇ ਹੋ ਤਾਂ ਤੁਹਾਡੀ ਤੇਜ਼ ਸਪੀਡ ਦੇ ਹਿਸਾਬ ਨਾਲ ਗੱਡੀ ਦਾ ਐਕਸੀਡੈਂਟ ਹੋਣਾ ਲਾਜ਼ਮੀ ਹੈ। ਹਾਂ, ਜਿੱਥੇ ਕੋਈ ਕੱਟ ਨਹੀਂ ਹੈਗਾ, ਜਿੱਥੇ ਹਾਈਵੇ ਸਿੱਧਾ ਹੈਗਾ, ਤੁਸੀਂ ਉੱਥੇ ਸਪੀਡ ਕਰ ਸਕਦੇ ਹੋ, ਜਿੱਥੇ 100 ਦੀ ਲਿਮਟ ਹੈਗੀ ਆ। ਪਰ ਇਹੋ ਜਿਹੇ ਛੋਟੇ-ਮੋਟੇ ਹਾਈਵੇਆਂ ਦੇ ਉੱਤੇ ਤੁਸੀਂ ਗੱਡੀ ਨਾ ਭਜਾਓ, ਨਹੀਂ ਤਾਂ ਇਹੋ ਜਿਹੇ ਚਾਂਸ ਤੁਹਾਡੇ ਨਾਲ ਵੀ ਹੋ ਸਕਦਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਦੱਸਿਓ ਵੀ ਗਲਤੀ ਅਸਲ ਹੈ ਕਿਹਦੀ ਹੈ, ਤੁਹਾਨੂੰ ਕਿਹਦੀ ਗਲਤੀ ਲੱਗਦੀ ਹੈ, ਸ਼ੇਅਰ ਕਰਕੇ ਜ਼ਰੂਰ ਦੱਸਿਓ ਬਾਈ।